ਅਮਰਤ, ਅਮਰਤ, ਅਮਰਤ।
ਲੋਈਆਂ ਲੋਈਆਂ ਘੁੰਮ ਗਿਆ, ਲੋਈਆਂ ਘੁੰਮ ਗਿਆ, ਲੋਈਆਂ।
ਓ ਓ ਓ ਓ
ਇੱਥੇ ਰੱਖ। ਮੈਚ ਸਿਰੇ ਦਾ, ਮੈਚ ਸਿਰੇ ਦਾ।
ਪਹਿਲੀ kabaddi ਕਹਿੰਦਾ ਵੀ
deep daburji ਵਾਲਾ ਤਿੰਨ ਰੇਡਾਂ ਸਾਡਾ ਛਿੰਦਾ ਚਰਵਾਲ ਪੁੱਟਾ ਛਾਪਾ ਦਲਜੀਤ ਚੀਮਾ ਰਿੰਕਾ ਬਾਈ ਕਹਿੰਦਾ ਵੀ ਤਿੰਨ ਰੇਡਾਂ ਇਹਦੀਆਂ ਗਿਆਰਾਂ ਸੌ ਦੀਆਂ। ਪਹਿਲੀ ਰੇਡ ਦੋ ਬੁਰਜੀਆਂ ਵਾਲਾ deep daburji ਆ ਗਿਆ, ਕੱਟੀ deep daburji ਆ ਗਿਆ।
ਉਧਰ ਮੈਨੂੰ ਲੱਗਦਾ ਬਾਈ ਗੁਲਾਬ ਸਿੱਧੂ ਵੀ ਆ ਗਿਆ।
ਓਏ ਕੌਣ ਆ ਗਿਆ?
ਗੁਲਾਬ,
ਗੁਲਾਬ ਆ ਗਿਆ ਸਾਡਾ, ਗੁਲਾਬ ਆ ਗਿਆ। ਟੇਕੇ ਪਏ ਆ ਕਲੱਬਾਂ ਤੋਂ, ਕਦੇ ਚਾਹ ਤੇ ਬਣਾ ਲੈ। ਗੁਲਾਬ ਆ ਗਿਆ ਸਾਡਾ, ਗੁਲਾਬ ਸਿੱਧੂ ਆ ਗਿਆ।
ਵਾਹ।
ਪੰਜ ਪੰਜ ਸੌ ਦੇ ਨੋਟਾਂ ਦੀਆਂ
ਓਏ ਆ, ਓਏ ਆ, ਓਏ ਇਹਨੂੰ ਹਜ਼ਾਰ ਦਿਓ ਸੈਰੀ ਵਾਲਾ ਆ,
ਫੱਕਰ ਝੰਡੇ ਵਾਲੇ ਸੋਨੀ ਦਾ ਪਹਿਲਾ ਜੱਫਾ।
ਇਹਨੂੰ ਹਜ਼ਾਰ ਦਿਓ ਸੈਰੀ ਯੂਕੇ ਵਾਲੇ ਦਾ ਜਿਹੜਾ ਪਹਿਲਾ ਜੱਫਾ ਲਾਤਾ
ਲੈ ਵੀ ਰਿੰਕੇ ਬਾਈ, ਬੂਟਾ ਛਾਪਾ ਜੀ, ਦਲਜੀਤ ਕੈਨੇਡਾ ਜੀ, ਪਹਿਲਾ ਜੱਫਾ ਗਿਆਰਾਂ ਸੌ ਦਾ ਲੱਗ ਗਿਆ।
ਹੈਰੀ ਕੈਨੇਡਾ।
ਰੇਡ ਮੀਰਪੁਰੀਆ, ਉਹ ਨਿੱਕਰ ਨਿੱਕਰ ਫੜੀ ਗਈ। ਆਓ ਰੇਡ ਪਾ ਕੇ ਮੋਢਾ ਭੱਜ ਗਿਆ। ਕਾਂਤੀ ਰੇਡ ਪੈ ਗਈ ghanga ਵਾਲੇ ਨੀਟੇ ਦੀ।
ਆਓ ਨੀਤਾ kabaddi ਪਾਉਣ ਲਈ ਵਾਧਾ ਹੋਇਆ ਹੈਰੀ ਕੈਨੇਡਾ ਨੇ ਬਹੁਤ ਨਾਲ। ਗੁਲਾਮ ਸਿੱਧੂ ਵੀ ਆ ਗਿਆ ਸਾਡਾ ਵੀਰ। ਅੱਗੇ ਪਏ ਆ ਕਲੱਬਾਂ ਤੋਂ, ਕਦੇ ਚਾਹ ਦਾ ਵਿਆਹ ਦੇ ਅੱਗੇ ਪਏ ਆ ਕਲੱਬਾਂ ਤੋਂ। ਆਓ ਮੇਰੇ ਮਿੱਤਰੋ, ਇਧਰਲੇ ਪਾਸੇ ਦਬੁਰਜੀ ਵਾਲਾ ਜੀ
ਉਹ ਦਬੁਰਜੀ ਵਾਲੇ ਨੇ ਦੂਜੀ ਮੋੜਤੀ, ਦੂਜੀ ਮੋੜਤੀ। ਸਿਆਣਾ ਰੇਡਰ ਹੈ, ਗਲਤੀਆਂ ਨਹੀਂ ਕਰਦਾ। ਸਿਆਣਾ ਰੇਡਰ, ਸਿਆਣਾ ਰੇਡਰ।
ਏ, ਪਰ ਮੈਨੂੰ ਐ ਲੱਗਦਾ ਜੀ ਸਿਆਣੇ ਨੂੰ ਬਾਹਲੇ ਸਿਆਣੇ ਟੱਕਰੇ ਹੋਏ ਨਾ ਓਏ, ਬਾਹਲੇ ਸਿਆਣੇ ਟੱਕਰੇ ਹੋਏ ਆ। ਆਓ kabaddi ਫੇਰ ਪੈ ਗਈ ਆ। ਧੰਨਵਾਦ ਮੇਰੇ ਮਿੱਤਰੋ, ਕਿਉਂਕਿ ਹਰ ਇੱਕ ਬੰਦਾ ਆਪਣੇ ਆਪਣੇ ਮਾਈਂਡ ਨਾਲ ਖੇਡਦਾ। ਆਹ kabaddi ਪੈ ਗਈ ਆ, ਇੱਕ ਪਾਸੇ ਵਧੀਆ ਗੇਮ, ਮੁੰਡੇ ਤਜਰਬੇ ਨਾਲ ਖੇਡਦਾ ਹੋਏ। ਆਹ ਪੀਕੇ ਵਰਗੇ, ਪਰ ਔਲਖਾਂ ਵਾਲਾ ਅੰਮ੍ਰਿਤ, ਅੰਮ੍ਰਿਤ, ਅੰਮ੍ਰਿਤ। ਆਹ ਟੱਕਰ, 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 ਮੁਕਾਬਲਾ।
ਗੁਰਦਾਸਪੁਰੀਆ, ਗੁਰਦਾਸਪੁਰੀਆ, ਪਰ ਮੀਰਪੁਰੀਆ ਬਾਟਾ ਵੜਦਾ ਤੁਰਿਆ ਜਾਂਦਾ ਹੈ। ਉਹ ਸੰਘੇੜੇ ਵਾਲੇ ਆਉਂਦਾ ਸਵਾਲ ਲੱਕੀ, ਤਾਰਿਆਂ ਤੋਂ ਪਰੇ ਕੁਝ ਨਹੀਂ। ਹਰਪ੍ਰੀਤ ਯੂ ਐਸ ਏ ਵਾਲਿਆ, ਤਾਰਿਆਂ ਤੋਂ ਪਰੇ ਕੁਝ ਨਹੀਂ। ਬੱਬੂ ਬੈਲਜੀਅਮ ਹੈ ਸਾਡਾ ਛੋਟਾ ਸਣੀ ਕੋਰੜ ਵਾਲਾ ਤੇ ਵੱਡਾ ਸਣੀ ਰੰਪਰੇ ਵਾਲਾ ਬੈਲਜੀਅਮ ਤੋਂ ਆਇਆ ਹੈ।
ਹੋ ਆ ਗਿਆ, ਆ ਗਿਆ।
ਓਏ ਅੰਮਾ ਆ ਗਿਆ ਅੰਮਾ, ਓਏ ਸੰਘੇੜੇ ਵਾਲੇ ਕੌਣ ਆ ਗਿਆ? ਲੋਕੀ ਕਹਿੰਦੇ ਅਵਤਾਰ ਜਾਗਰ ਜਗਸੀਰ ਸਿੰਘ ਜੀ, ਬੇਅੰਤ ਗਿੱਲ ਪੁੱਜਿਆ, ਗੁਲਾਬ ਆਇਆ ਹੋਇਆ ਹੈ। ਓਏ ਲੱਕੀ ਬਿਠਾਲਾ ਗੁਲਾਬ ਨੂੰ, ਮੇਲਾ ਬਣਿਆ ਪਿਆ। ਬੈਲਜੀਅਮ ਵਾਲਿਆ, ਕੋਟ ਵਾਲਿਆ ਸਣੀ ਬਿਠਾਲਾ ਗੁਲਾਬ ਨੂੰ।
ਹਾਂ, ਉਧਰ
ਗੁਰਲਾਲ ਗੰਗਾ ਵਾਲੇ ਦੇ ਮਾਇਆ ਮੇਰੇ ਤੱਕ ਕੋਈ ਦੀ ਹੋ ਗਈ ਹੈ। ਇਹ ਵੀ ਗੁਲਾਬ ਕਿੰਨੇ ਪੈਸੇ ਆ?
ਭਾਈ ਮੈਂ ਭਾਈ
ਤੀਹ ਹਜ਼ਾਰ ਪੈਦਾ ਕਰਦਾ ਗੰਗਾ ਵਾਲੇ ਗੁਰਲਾਲ ਦੇ ਲਈ, ਤੀਹ ਹਜ਼ਾਰ ਮੇਰੇ ਤੱਕ ਪੈਦਾ ਕਰਦਾ। ਰੇਡ ਪੈ ਗਈ ਟਿੱਕਾ chhatar, ਟਿੱਕਾ chhatar ਤੇ ਰਾਜੂ ਭਾਊ ਘੰਟੇ ਵਾਲਾ।
ਆਓ ਇਧਰਲੇ ਪਾਸੇ ਬੀਕਾ ਨੰਬਰ ਜੋੜਦਾ ਹੋਇਆ ਦਬੁਰਜੀ ਵਾਲਾ ਆ ਗਿਆ। ਆਓ ਮੁੰਡਾ ਅੰਮ੍ਰਿਤਸਰ ਕੋਲੋਂ ਆਇਆ, ਜਿੱਥੇ ਗੱਲਾਂ ਹੁੰਦੀਆਂ ਹੁੰਦੀਆਂ ਮੇਰੇ ਮਿੱਤਰੋ, ਕਹਿੰਦੇ ਹੁੰਦੇ ਅੰਮ੍ਰਿਤਸਰ ਦੇ ਪਾਪੜ ਵੇ ਵੇ ਖਾਂਦੀ ਨਾ, ਕੂਕੜੇ ਤੇ ਆਕੜ ਵੇ ਵੇ ਸਹਿੰਦੀ ਨਾ। ਆਓ ਕਦੇ ਗੱਲਾਂ ਹੁੰਦੀਆਂ। ਇਧਰ kabaddi ਪੈ ਗਈ, ਉਧਰ ਦੇਖੋ ਦਬੁਰਜੀ ਵਾਲਾ।
ਉਹ ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ ਦੀਪ ਇੱਥੇ ਰੱਖ। ਉਹ ਦੀਪ ਇੱਕ ਵਾਰੀ ਹੋਰ।
ਆਓ ਸੀਸਪਾਲ ਜੀ, ਠੀਕ ਹੈ ਭਾਈ, ਪਤਾ ਕੀ ਹੈ ਤੇਰਾ ਲੱਗਾ ਵਾ ਪੈਗ, ਹੁਣ ਪਤਾ ਤਾਂ ਲੱਗਦਾ ਨਹੀਂ ਕੀ ਆ।
ਉਹ ਮੈਚ ਚੋਟੀ ਦਾ ਕੰਮ ਤੇ ਮੈਚ ਚੋਟੀ ਦਾ ਪਤਾ ਲੱਗਣਾ ਵੀ ਕੀ ਹੈ। ਗੁਰਦਾਸਪੁਰੀਆ ਬਾਤਾਂ ਦੂਰ ਦੀਆਂ, ਗੁਰਦਾਸਪੁਰੀਆ ਬਾਤਾਂ ਦੂਰ ਦੀਆਂ।
ਹੋ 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 ਹੋ
ਹਾਏ ਓਏ ਮੇਰਾ ਰੱਬਾ, ਨੰਬਰ
ਹੋ
ਔਲਖਾਂ ਵਾਲਾ ਅੰਬਰ ਤੇ ਜੋੜ ਗਿਆ। ਓਏ ਮੇਲਾ ਕਿਵੇਂ ਲੱਗਦਾ?
ਉਹ ਨੰਬਰਾਂ ਗੱਡੀ ਨਿਗਾਹ ਮਾਰ ਲੋ, ਮੇਲਾ ਕਿਵੇਂ ਲੱਗਦਾ। ਅੰਬਾ ਆ ਗਿਆ
ਓ ਭਾਈ ਗਰਾਊਂਡ ਕਲੀਅਰ ਕਰ ਲੋ। ਗੁਲਾਬ ਦੇਖ ਲੈ, ਮੈਚ ਸਿਰਾ ਲੱਗਾ ਪਿਆ, ਮੈਚ ਸਿਰਾ ਲੱਗਾ ਪਿਆ। ਬਹੁਤ ਵੱਡਾ ਧੰਨਵਾਦ ਹੈ।
ਭਾਈ। ਇੱਕ ਨਾ ਬੇਨਤੀ ਹੈ, ਇੱਕ ਤਾਂ ਮਾਈਕ ਚੱਲੀ ਜਾਂਦਾ, ਤੁਸੀਂ ਬੋਲਦੇ ਰਹੋ। ਸੀਸ ਪਾਲੀ ਵੱਲੋਂ ਗਿਆਰਾਂ ਸੌ ਰੁਪਇਆ। ਮੈਂ ਬੋਲਿਆ ਵੀ ਵੀਰ ਬਣ ਕੇ ਨਿਗਾਹ ਰੱਖਿਆ ਕਰੋ, ਲਿਖ ਕੇ ਦਿਆ ਕਰੋ ਯਾਰ, ਆਵਾਜ਼ ਵੀ ਆਈ ਜਾਂਦੀ ਆ।
ਹੈਲੋ ਹੈਲੋ ਦਸ ਗੇਰਾ ਗੁਰਮੀਤ ਧਾਲੀਆ ਦੀਪੀ ਯੂਕੇ ਵੀਰ ਕਹਿੰਦੇ ਵੀ ਇੱਕ ਹਜ਼ਾਰ ਦੀਪ ਦਬੁਰਜੀ ਦੇ ਲਈ ਹੈ।
ਹੋ
ਬਹੁਤ ਵੱਡਾ ਧੰਨਵਾਦ ਹੈ।
ਦੂਜੀ
ਰੇਡ ਪੈ ਗਈ, ਰੇਡ ਪੈ ਗਈ। ਓਏ ਗੁਲਾਬ ਤੋਂ ਪਾਸੇ ਹੋ ਜਾਓ, ਗੁਲਾਬ ਤੋਂ ਪਾਸੇ ਹੋ ਜਾਓ। ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ ਦੀ
ਏ ਹੋ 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 kabaddi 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 kabaddi.
ਲੱਕੀ ਦੇ ਪੰਜ ਸੌ
ਓਏ ਅੱਜ ਤਾਂ ਫੱਗਰ ਝੰਡੇ ਵਾਲੇ ਓਏ ਟੇਡੇ ਕਰੀ ਜਾਂਦੇ ਆ।
ਪੰਜ ਹਜ਼ਾਰ ਆਵੇ ਲੱਕੀ ਵੱਡੇ ਦਿਲ ਵਾਲਿਆ ਲੱਕੀ, ਤਾਰਿਆਂ ਤੋਂ ਪਰੇ ਕੁਝ ਨਹੀਂ, ਸਾਰੇ ਆ ਗਏ। ਹੁਣ ਗੁਲਾਬ ਆ ਗਿਆ, ਤਾਰਿਆਂ ਤੋਂ ਪਰੇ ਕੁਝ ਨਹੀਂ ਗਾਂਧੀ।
ਏ ਬੀਕਾ ਆਓ ਨੰਬਰ ਆਪਣੀ ਟੀਮ ਲਈ ਜੋੜਦਾ ਹੈ ਭਾਈ। ਗਿਆਰਾਂ ਸੌ ਰੁਪਇਆ ਮੈਥੋਂ ਲੈ ਜਾਓ ਫੜ ਕੇ, ਫਿਰ ਕੋਈ ਹੋਰ ਨਾ ਲੈ ਜੇ। ਅੰਬਾ ਆ ਗਿਆ ਸੁਰ ਸਿੰਘ ਦਾ, ਦਬੁਰਜੀ ਦੀ ਟੀਮ ਤੇ, ਕਿਉਂਕਿ ਮੈਂ ਦੇਖਦਾ ਵੀ ਦੀਪ ਬਾਈ ਦਾ ਵੀ ਧੰਨਵਾਦ ਆ ਵੱਡਾ ਸਰਕਾਰ ਭਾਈ।
ਓਏ ਅੰਬਾ ਆ ਗਿਆ, ਅੰਬਾ ਆ ਗਿਆ, ਅੰਬਾ।
ਸੁਰ ਸਿੰਘ ਵਾਲੇ ਅੰਬਾ ਆ ਗਿਆ।
ਓਏ ਅੰਬਾ ਆ ਗਿਆ, ਅੰਬਾ ਆ ਗਿਆ ਗੁਲਾਬ, ਅੰਬਾ ਆ ਗਿਆ, ਅੰਬਾ ਆ ਗਿਆ, ਅੰਬਾ ਕਿਆ ਅੰਬਾ ਆਇਆ, ਗੰਬਾ ਕਿਆ ਅੰਬਾ ਆਇਆ।
ਏ ਇਹ ਕਹਿੰਦੇ ਵੀ ਮਨੋਜ ਸੀਗਾ ਸੁਖਮਨ ਆ ਗਿਆ kabaddi ਪਾਉਣ ਦੇ ਲਈ ਮੀਰਪੁਰੀਆ। ਮੇਰੇ ਮਿੱਤਰੋ, haryana ਸੱਤਰ ਦੀ ਵੱਡੀ ਟੀਮ ਬਣੀ ਹੋਈ ਹੈ। ਹਾਂ ਤਾਂ ਇੱਕ ਵੀਰ ਆ ਕੇ ਪੈਸੇ ਲੈ ਜਾਓ ਮਿੱਤਰੋ।
ਸੋਨੀ ਫੱਕਰ ਝੰਡੇ ਦੇ ਲਈ ਸਾਡਾ ਮੇਜਰ ਰਾਏ ਪੈਂਦ ਕਹਿੰਦਾ ਇੱਕ ਹਜ਼ਾਰ ਹੈ ਸੋਨੀ ਫੱਕਰ ਝੰਡੇ ਦੇ ਲਈ ਸੁਖਮਨ ਤੇ ਰਾਜੂ ਭਾਊ ghanga ਵਾਲਾ। ਆਓ ਸਾਹਮਣੇ
ਉਹ ਨੰਬਰ, ਉਹ ਨੰਬਰ ਦੇਖੋ ਕਾਲਾ, ਨੰਬਰ ਦੇਖੋ।
ਨੰਬਰ ਦੇਖ, ਨੰਬਰ ਦੇਖ, ਸਿਰਾ ਹੋਇਆ ਪਿਆ। ਅੱਜ ਗੁਲਾਬ ਫਰਵਾਹੀ ਵਾਲਾ ਆਇਆ ਤੇ ਗੁਲਾਬ ਕਹਿੰਦਾ ਉਨੱਤੀ ਨੂੰ ਫਰਵਾਹੀ ਰੌਣਕ ਲਾਉਣੇ ਆ। ਗੁਲਾਬ ਕਹਿੰਦਾ ਉਨੱਤੀ ਨੂੰ ਫਰਵਾਹੀ ਰੌਣਕ ਲਾਉਣੇ ਆ। ਸ਼ੱਕਰਪੁਰੀਏ ਸ਼ਾਦੀ ਦਾ ਯਾਰ ਆਇਆ, ਬੈਲਜੀਅਮ ਵਾਲੇ ਜੱਸੀ ਦਾ ਯਾਰ ਆਇਆ। ਰੇਡ ਪੈ ਗਈ, ਰੇਡ ਪੈ ਗਈ।
ਓ ਵਾਹ ਓਏ ਬੰਬਿਆ, ਅੰਬਾ ਬਾਕੀ ਵੇਖਣ ਨੂੰ ਵਧੀਆ ਬੰਦਾ, ਇਨਸਾਨ ਵਧੀਆ, ਵਧੀਆ ਗੇਮ ਹੈ। ਇੱਕ ਵਾਰੀ ਤਾੜੀ ਮਾਰੋ ਵੀ ਅੰਬੇ ਦੇ ਨਾਂ ਤੇ ਜ਼ੋਰਦਾਰ। ਵੱਡਾ ਸਰਕਾਰ ਹੈ ਬਾਜ ਹਰਪ੍ਰੀਤ ਸਿੰਘ ਜੀ।
ਪਿਆਰ ਦੇ ਨਾਲ ਰਹਿਣਾ, ਸਾਰੇ ਦੇ ਪਿਆਰ ਦੇ ਨਾਲ ਰਹਿਣਾ। ਗੁਲਾਬ ਆਪਣੇ ਕੋਲ ਹੀ ਹੈ, ਗੁਲਾਬ ਲੱਕੀ ਕਹਿੰਦਾ ਆਪਣਾ, ਪਰ ਨੰਬਰ ਯਾਦੇ ਫੌਜੀ ਦੀ ਟੀਮ ਦਾ, ਨੰਬਰ ਸੁਖਪੁਰੇ ਵਾਲੇ ਪਿੰਕੀ ਦੀ ਟੀਮ ਦਾ, ਨੰਬਰ ਗੋਡੇ ਸਰਪੰਚ ਦੀ ਟੀਮ ਦਾ। ਭਾਵੇਂ ਯਾਦੇ ਫੌਜੀ ਛੰਨਾ ਵਾਲਾ ਟੀਮ ਕੀ ਬਣਾਈ ਹੈ, ਇੱਕ ਕੰਧ ਕਰਦੀ ਮੱਝ ਵਾਲਾ ਮੂਹਰੇ।
ਉਹ ਮੈਚ ਗਾਣਾ, ਮੈਚ ਗਾਣਾ, ਭੜਾਕੇ ਭੜਾਕੇ ਅੱਗ ਨਿਕਲਦੀ ਆ। ਦਰਸ਼ਨ ਸਿੰਘ ਜੀ ਕਾ ਸੋਨੀ ਬਾਈ, ਅੱਗ ਨਿਕਲਦੀ ਹੈ। ਦਬੁਰਜੀ ਵਾਲਾ ਆਓ ਦੀਪ ਆ, ਚੋਟੀ ਦਾ ਰੇਡਰ ਹੈ ਤੇ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੈ। ਆ ਆ ਗਿਆ ਕਾਲੇ ਸੁਖਮਨ, ਆਓ ਸੁਖਮਨ ਆ ਗਿਆ।
ਮੀਰਪੁਰੀਆ ਅੱਖਾਂ ਕੱਢਦਾ ਦੀਪ, ਦੀਪ ਅੱਖਾਂ ਕੱਢਦਾ ਵੀ ghanga ਵਾਲਿਆ, ghanga ਵਾਲਿਆ, ਬਾਤੂ ਪੈ ਜਾਓ, ਬਾਤੂ ਪੈ ਜਾਓ, ਬਾਤੂ ਪੈ ਜਾਓ, ਬਾਤੂ ਪੈ ਜਾਓ, ਬਾਤੂ ਪੈ ਜਾਓ। ਆਓ ਔਲਖਾਂ ਵਾਲਾ ਅੰਮ੍ਰਿਤ, ਛੰਨਾ ਵਾਲੇ ਭੂਰੀ ਦਾ ਯਾਰ,
ਓ ਹੋ ਹੋ ਹੋ,
ਇੱਥੇ ਰੱਖ ਮੇਲਾ ਬਣ ਗਿਆ, ਮੇਲਾ ਬਣ ਗਿਆ ਲੱਕੀ, ਮੇਲਾ ਬਣ ਗਿਆ ਬਾਈ, ਮੇਲਾ ਬਣ ਗਿਆ।
ਮੇਲਾ ਬਣ ਗਿਆ। ਓਏ
ਪੰਜ ਸੌ ਦਾ ਜਫਾ ਮੇਜਰ ਰਾਏ ਬੈਦ ਕਹਿੰਦਾ।
ਓਏ ਆ ਕੀ ਹੋ ਗਿਆ? ਓਏ ਆ ਕੀ ਹੋ ਗਿਆ ਸੰਘੇੜੇ ਵਾਲਿਓ? ਓ ਲਲਕਾਰਾ ਲਲਕੂਰਾ
ਨੰਬਰ ਨੌ ਤੇ ਸਾਢੇ ਨੌ ਹੋ ਗਏ ਆ। ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ। ਸਿਰੇ ਦੀ ਟੱਕਰ। ਆਓ ਰੇਡ ਅੰਬੇ ਦੀ, ਅੰਬੇ ਦੀ, ਅੰਬੇ ਦੀ।
ਏ ਆਏ ਹਾਏ ਆਏ ਹਾਏ ਆਏ ਹਾਏ ਰਾਜੂ ਸਿਵਿਆ,
ਆਏ ਹਾਏ ਆਏ ਹਾਏ ਆਏ ਹੋਏ ਰੱਬਾ, ਗੁਲਾਬ ਬਾਈ ਆਉਂਦਾ ਨੀ ਯਾਰ।
ਇਹ ਤਾਂ ਉਹ ਗੱਲ ਬਣ ਗਈ। ਹਾਂ, ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ ਨਹੀਂ ਸਾਡੇ ਬੱਲੀਏ।
ਸਾਡੇ ਬੱਲਿਆ ਰਕਾਨ ਬੋਲਦੇ, ਰਕਾਨ ਬੋਲਦੇ ਆ ghanga ਵਾਲਿਆ ਤੇਰੇ ਵੀ। ਆਓ ਸਾਹਮਣੇ ਆਓ ਲੱਗ ਗਿਆ ਔਲਖਾਂ ਵਾਲੇ ਨੂੰ, ਪਰ ਨੰਬਰ ਰੇਡਰ ਦਾ, ਨੰਬਰ ਰੇਡਰ ਦਾ, ਨੰਬਰ
ਰੇਟਰ
ਜਾਪੇ ਫੌਜੀ ਦੀ ਟੀਮ ਦਾ ਹੈ, ਨੰਬਰ ਟਿੱਕੀ ਦੀ ਟੀਮ ਦਾ ਹੈ, ਨੰਬਰ ਕਹਿੰਦੇ ਭਾਗ ਪੈਲਸ ਵਾਲੇ ਪਿੰਦਰ ਚੀਮੇ ਦੀ ਟੀਮ ਦਾ ਹੈ।
ਵਾਹ ਭਾਈ, ਇੱਕ ਬੇਨਤੀ ਹੈ, ਜਿਹੜੀਆਂ ਟੀਮਾਂ ਦਾ ਮੈਚ ਨਹੀਂ ਮੇਰੇ ਵੀਰ ਬਣ ਕੇ ਗੁਰਜੰਟ ਬਾਈ, ਇਹਨੂੰ ਮਹਾ ਮੁੰਡਿਆਂ ਨੂੰ ਸਾਰਿਆਂ ਨੂੰ ਜਗ੍ਹਾ ਜਿਹਨਾਂ ਦਾ ਮੈਚ ਨਹੀਂ। ਬਹੁਤ ਧੰਨਵਾਦ ਸਾਰੀ ਸੰਗਤ ਹੈ। ਦਬੁਰਜੀ ਵਾਲਾ ਦੀਪ kabaddi ਪਾਉਣ ਦੇ ਲਈ ਵਾਧਾ ਹੋਇਆ, ਵੱਡੇ ਸਤਿਕਾਰ ਆ ਮੇਰੇ ਮਿੱਤਰੋ। ਉਧਰਲੇ ਪਾਸੇ ਕਹਿੰਦੇ ਵੀ ਮੁੰਡੇ ਸਾਦਰ ਵਾਲੇ ਮਨੋਜ, ਨਾਲ ਕਹਿੰਦੇ ਸੋਨੀ ਫੱਕਰ ਝੰਡੇ ਵਾਲਾ ਚੱਕੜ ਵਰਗੇ, ਪਰ ਦਬੁਰਜੀ ਵਾਲਾ ਨੰਬਰ ਜੋੜਦਾ ਹੋਇਆ। ਵਾਹ ਓਏ ਨੌਜਵਾਨਾਂ,
ਉਧਰ ਜਿਆਦਾ ਫੌਜੀ ਛੰਦਾ ਤੇ ਵਿੱਕੀ ਸੁਪਰਾ ਕਹਿੰਦੇ ਭਾਗ ਪੈਲਸ ਵਾਲਾ ਪਿੰਦਰ ਚੀਮਾ ਕਹਿੰਦਾ ਵੀ ਸੋਨੀ ਫੱਕਰ ਝੰਡੇ ਦੇ ਤਿੰਨ ਜੱਫੇ ਗਿਆਰਾਂ ਹਜ਼ਾਰ ਦੇ।
ਗਿਆਰਾਂ ਹਜ਼ਾਰ। ਕਹੋ ਬਾਈ ਦਲਜੀਤ ਆਉਂਦਾ ਨੀ ਯਾਰ, ਕਹੋ ਸੋਨੀ ਦੇਖ ਤਾਰੂ ਬਾਈ ਲੱਖੀ। ਆਹ kabaddi ਪੈ ਗਈ ਇਧਰਲੇ ਪਾਸੇ। ਐ ਵੀ ਨੌਜਵਾਨ ਆਹ ਕਰੀ ਗੱਲ ਲੱਖੀ
ਅਵਤਾਰ ਸਿੰਘ ਦੀ ਮਾਨ ਛਿੰਦਾ ਚਰਵਾਲ ਕੈਨੇਡਾ ਇੱਕ ਹਜ਼ਾਰ ਇੱਕ ਹਜ਼ਾਰ, ਪਰ ghanga ਵਾਲਾ ਹਾਏ ਓਏ ਮੇਰਾ ਰੱਬਾ, ਹਾਏ ਓਏ ਮੇਰਾ ਰੱਬਾ।
ਜਾਫੀ ਹੋ ਹੋ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ।
ਪਿਆਰ ਦੇ ਨਾਲ, ਪਿਆਰ ਦੇ ਨਾਲ।
ਉਹ ਤਾਂ ਐ ਲੱਗਦਾ ਓਏ, ਐ ਤਾਂ ਐ ਲੱਗਦਾ ਓਏ sanghera ਚ ਭੁਚਾਲ ਆਇਆ ਪਿਆ ਓਏ।
ਹੈਰੀ ਯੂਕੇ ਬਣਿਓ ਇੱਕ ਹਜ਼ਾਰ ਦਾ ਜਫਾ ghanga ਵਾਲੇ। ਓਏ ਗੁਰਵਿੰਦਰਾ ਸਾਹਮਣਾ ਮੈਂ ਦੇ ਗੱਫੇ, ਸਾਹਮਣਾ ਮੈਂ ਦੇ ਗੱਫੇ, ਫੜੀ ਮਾਇਆ ਦੇ ਗੱਫੇ ਗੁਰਵਿੰਦਰਾ, ਸਾਮੀ ਮਾਇਆ ਦੇ ਗੱਫੇ
ਤਾਰੂ ਖੁਸ਼ ਹੈ? ਕੋਈ ਨਾ, ਮੈਨੂੰ ਪਤਾ ਵੀ ਮੈਚ ਵੀ ਬੜਾ ਤਕੜਾ ਹੈ ਤੇ ਨੰਬਰਾਂ ਕੰਨੀ ਦੇਖ ਕੇ ਦਿਲ ਦਿਲ
ਤੱਕ। ਉਹ ਇੱਕ ਗੱਲ ਹੈਗੀ ਆ ਬਈ ਯਾਰ, ਜਿਹੜੇ ਖੇਡਦੇ ਹੋ ਖੇਡੀ ਚਲੋ, ਦੂਜੇ ਕਿਉਂ ਨਹੀਂ ਪੈਂਦੇ?
ਹਾਂ ਨਜ਼ਾਰੇ ਲਈ ਜਾਂਦਾ, ਲੋਕ ਸਵਾਦ ਆਈ ਜਾਂਦਾ।
deep daburji ਦੇ ਲਈ ਇੱਕ ਰੇਡ ਮੇਜਰ ਰਾਏ ਕਹਿੰਦਾ ਵੀ ਇੱਕ ਹਜ਼ਾਰ ਦੀ ਪੈਣੀ ਹੈ। ਮੇਜਰ ਰਾਏ ਕਹਿੰਦਾ ਵੀ ਇੱਕ ਹਜ਼ਾਰ ਦੀ ਰੇਡ ਪੈਣੀ ਹੈ।
ਵਾਲੇ ਮੁੰਡੇ ਵਧੀਆ, ਬਹੁਤ ਤਕੜਾ ਮੈਚ ਖੇਡਿਆ ਜਾ ਰਿਹਾ। ਅੰਬਾ ਆ ਗਿਆ kabaddi ਪਾਉਣ ਦੇ ਲਈ। ghanga ਦੀ ਟੀਮ ਵੱਲੋਂ ਅੱਗੇ ਨੂੰ ਵਾਧਾ ਹੋਇਆ। ਸਾਦਰ haryana ਦੀ ਟੀਮ ਆ, ਚੋਟੀ ਦਾ ਮੁਕਾਬਲਾ। ਆਓ ਕਹਿੰਦੇ ਕੁੰਡੀਆਂ ਦੇ ਕੁੰਡੀਆਂ ਦੇ ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ। ਆਓ ਨਿਤਰੂ ਬੜੇ ਵੇ ਖਾਣੀ, ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ।
ਅਵਤਾਰ ਸ਼ਿੰਦਾ ਚਰਵਾਲ, ਅੰਬੇ ਦੀਆਂ ਤਿੰਨ ਇੱਕ ਹਜ਼ਾਰ ਦੀਆਂ ਪੈਣਗੀਆਂ, ਅੰਬੇ ਦੀਆਂ ਤਿੰਨ ਇੱਕ ਹਜ਼ਾਰ ਦੀਆਂ ਪੈਣਗੀਆਂ। ਵਾਧੂ ਭੇਜੋ ਜਿਹੜੇ ਖੜੇ ਆ, ਨਜ਼ਾਰਾ ਲੈ ਜਾਓ। ਉਹ ਸੰਘੇੜੇ ਵਾਲੇ ਆਉਣਾ ਨਜ਼ਾਰਾ।
ਆਓ kabaddi ਕਹਿੰਦੇ ਸੁਖਮਨ ਨੇ ਪਾਉਂਦੀ ਹੈ, ਸੁਖਮਨ ਨੇ ਪਾਉਂਦੀ ਹੈ ਮੀਰਪੁਰੀਏ ਦੇ ਜਿਹੜੇ ਮਾਨਸਾ ਵਾਲੇ ਨੇ। ਆਓ kabaddi ਪਾਉਣ ਲਈ ਵਾਲਾ ਹੋਇਆ ਵਧਿਆ ਹੋਇਆ ਅੰਮ੍ਰਿਤ, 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 ਅੰਮ੍ਰਿਤ।
ਲੋਈਆਂ ਲੋਈਆਂ ਘੁੰਮ ਗਈਆਂ, ਲੋਈਆਂ ਘੁੰਮ ਗਈਆਂ, ਲੋਈਆਂ।
ਓ ਓ ਓ ਓ
ਇੱਥੇ ਰੱਖ ਮੈਚ ਸਿਰੇ ਦਾ, ਮੈਚ ਸਿਰੇ ਦਾ।
ਭਾਈ, ਇੱਕ ਬੇਨਤੀ ਹੈ, ਥੋੜਾ ਜਿਹਾ ਡਿਸਪਲਿਨ ਬਣਾ ਕੇ ਰੱਖੋ, ਮੇਰੇ ਭਰਾਵਾਂ ਨੂੰ ਬੇਨਤੀ ਹੈ। ਮੈਨੂੰ ਪਤਾ ਵੀ ਤੁਸੀਂ kabaddi ਦਾ ਜਿਹੜਾ, ਹਾਂ, ਥੋੜਾ ਜਿਹਾ ਬਹੁਤ ਜ਼ਿਆਦਾ ਮੈਚ ਬੜਾ ਤਗੜਾ ਹੈਗਾ, ਪਰ ਥੋੜਾ ਜਿਹਾ ਆਪਾਂ ਮਾਹੌਲ ਬਣਾਈ ਰੱਖੀਏ ਵਧੀਆ ਪਿਆਰ ਨਾਲ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਜਿੱਤ ਗਈ ghanga. ਅੱਛਾ ਠੀਕ ਹੈ ਜੀ, ਠੀਕ ਹੈ। ਦੇਖ ਕੋਈ ਗੱਲ ਨਹੀਂ ਬਾਈ, ਫਿਰ ਮੈਂ ਸਕੋਰਾਂ ਦੇ ਹਿਸਾਬ ਨਾਲ ਹੀ ਬੋਲਣਾ। ਭਾਈ ਅੰਬੇ ਬਾਈ, ਦਲੀਪ ਬਾਈ, ਮੈਚ ਮੁੱਕ ਗਿਆ, ਹੋਲਡ ਵਾਲੇ ਦੇ ਫੈਸਲਾ ਖੜ ਜਾਓ ਭਰਾ ਬਣ ਕੇ ਯਾਰ। ਦੇਖ ਬਾਈ, ਮੈਥੋਂ ਰੈਫਰੀ ਨੇ ਬੁਲਾਤਾ ਨਾ ਕਿ ਮੈਂ ਬੋਲਦਾ ਆ, ਮੈਂ ਲੈ ਜਾਓ ਦੀਪ ਦੀ।
ਜਿਹੜਾ ਨੰਬਰ ਹੋਲਡ ਸੀਗਾ ਸੈਂਟਰ ਲਾਈਨ ਤੇ, ਉਹ ਘਾਂਗੇ ਦੀ ਟੀਮ ਨੂੰ ਦੇ ਦਿੱਤਾ ਗਿਆ। ਘਾਂਗੇ ਦੀ ਟੀਮ ਪਿਛਲੇ ਮੈਚ ਦੇ ਵਿੱਚੋਂ ਜੇਤੂ ਟੀਮ ਰਹੀ ਹੈ। ਘਾਂਗੇ ਦੀ ਟੀਮ ਜਿਹੜੀ ਜੇਤੂ ਰਹੀ ਹੈ।